ਭਤੀਜਾ ਮੇਰੇ ਵੱਡੇ ਭਰਾ ਦਾ ਜਾਂਦਾ ਹੈ ਅੰਮ੍ਰਿਤਸਰ ਜਾਂਦਾ ਹੈ ਪੀਟੀ ਕਰਨਾ ਉੱਥੋਂ 4 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਲ ਕੇ ਜਾਣਾ ਹੈ ਆਪਣੇ ਡੈਡੀ ਦੇ ਨਾਲ ਕੇ ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਮਰਸਰੋਂ ਆ ਗਿਆ ਇੱਕ ਵਾਰ ਮਰਸਰੋਂ ਆ ਗਿਆ ਦੋਵੇਂ ਮੁੰਡੇ ਕੋਈ ਹੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇ ਘੜ ਚਲ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਬੋਲਟ ਪਰ ਮੋਟ ਸਾਈ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇੱਥੇ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਹੀ ਬਾਲੋ ਬਾਲ ਕਾਲਾ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨ ਹਾਨੂੰ ਆਇਆ ਜਿਹਦੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਇਹ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਹਿੰਦਾ ਬੇਟਾ ਮੇਰਾ ਉਹਨੇ ਵੀ ਇੱਕ ਐਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਓਥੇ ਥਾਰ ਗੱਡੀ ਦੇ ਵੱਜਾ ਵੇੰਦਵਾ ਦਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਨਾਲ ਵੱਜਾ ਅਗਲੇ ਬੰਦੇ ਨਾਲ ਪਤਾ ਨਹੀਂ ਉਥੇ ਮੋੜ ਤੇ ਹੋਇਆ ਵਾ ਮੋਟਰਸਾਈਕਲ ਨੂੰ ਵਜ ਕੇ ਅੱਗ ਲੱਗੀ ਬਿਲਟ ਨੂੰ ਲੋਕਾ ਮਿੱਟੀ ਮੁੱਟੀ ਪਾ ਗਿਆਂ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵਜਾ ਫਿਰ ਫਿਰ ਦੇ ਪਿਆਸ ਨੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਣ ਲਈ ਗੱਡੀ ਤੇ ਉਥੇ ਹੀ ਮੁੜ ਕੇ ਜਿਹਨੇ ਜਿੱਦ ਨੂੰ ਇਹ ਗਏ ਆ ਹਰ ਮਿਲ ਜਾਂਦੇ ਨੂੰ ਤੇ ਖਤਮ ਹੀ ਲੱਗੀ ਹਸਪੀਟਲ ਨੀਲਕੰਠਾ ਹਸਪੀਟਲ ਹੀ ਉਹਦੇ ਬਾਹਰ ਹੀ ਅੰਦਰ ਤੇ ਨਹੀਂ ਸੋਨ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਸ਼ਾਂਦੇ ਨੂੰ ਤੇ ਬਾਹਰ ਹੀ ਅੰਦਰ ਨਹੀਂ ਥਾਰ ਗੱਡੀ ਵਾਲੇ ਕੋ ਥਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪੈਂਦੇ ਆ ਉਸੋਂ ਦੇ ਜਾਂਦਾ ਹੀ ਪੀਟੀ ਦੀ ਤਿਆਰੀ ਪੀਟੀ ਦੀ ਕਰਦਾ ਹੀ ਥੋੜਾ ਪੜ੍ਹਾਈ ਤੇ ਵੀ ਕੋਈ ਤੇ ਆਂਦਾ ਮੈਂ ਥੋੜਾ ਕਹਿ ਆਵਾਜ਼ ਐਲਸੋ ਦਸਵੀਂ ਕੀਤੀ ਉਹ ਤਰ੍ਹਾਂ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਟਾਈਮ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਮਹਾ ਹੀ ਹੋਣੀ ਆ ਮੈਂ ਸਾਲ ਚ ਮਹਾ ਹੀ ਕਰਨੀ ਆ ਤੈਨੂੰ ਅਖਾ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਹੁਣ ਕਿੱਥੇ ਪੜਦਾ ਸੀ ਨਾ ਪਲੱਸ 1 ਇਹ ਅਜੇ ਪਉਣਾ ਸੀ 골ਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਸੀ ਅਜੇ ਕੋਈ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਚਰਨਜੀਤ ਸਿੰਘ ਪੰਚਸੰਗਰਾਇ ਤੋਂ ਜਿਹੜੀ ਇਹ ਦੁੱਖदाई ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਜਿਹੜਾ ਕਿ ਅੰਮ੍ਰਿਤਸਰ ਜਾ ਰਿਹਾ ਸੀ ਤਾਂ ਤੇ ਰਸਤੇ ਵਿੱਚ ਸੋਈਆਂ ਲੱਗੇ ਦੋ ਕੋ ਥਾਰ ਗੱਡੀ ਆਉਣੀ ਹੈ ਤਾਂ ਉਹਨਾਂ ਦੇਖਿਆ ਨਹੀਂ ਆ ਮਤਲਬ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਣ ਤੋਂ ਅੱਧ ਤੋਂ ਬੈਠਾ ਬਸਰਾ ਸਾਡਾ ਛੋਟਾ ਵੀਰ ਥਾਰ ਗੱਡੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਕਥੇ ਲੱਗੀ ਆ ਖਾਣੇ ਲੱਗੀ ਆ ਜਿੱਥੇ ਖਾਣੇ ਲੱਗੀ ਆ ਥਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਡੂੰਗਾ ਸਦਮਾ ਆ ਜੀ ਆ ਕੇ ਦਸਹੀ ਪਾਸ ਆ ਦਸਹੀ ਪਾਸ ਕਰਕੇ ਜਿਹਦੇ ਭੁੰਡ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਆਂਦਾ ਹੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆਂ ਤਾਂ ਮੇਰੀ ਸਾਲ ਤੋਂ ਉਹਨੂੰ ਮੈਂ ਸੈੱਟ ਹੋਣਾ ਮਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਚਾਲੂ ਬਲੇ ਫੇਰ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਆ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ ਉਹਨਾਂ ਦੇ ਪੋਤਰਾ ਆਇਆ ਇਹਨਾਂ ਚਾਹ ਲੋਤਾ ਉਥੇ ਉਹਨਾਂ ਨੇ ਬਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕੀ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉਥੇ ਫੜੇ ਗਏ ਨੇ ਵੀ ਚੱਲਣ ਦੀ ਹੈ ਕਾਰਵਾਈ ਹਾਂਜੀ ਬਾਜੀ ਇਹ ਮੇਰਾ ਤੰਨੇ ਸਮਰ ਆਤ ਮੇਰੇ ਨਾਲ ਕੇ ਨਾ ਮੇਰੇ ਪਤੀ ਜਿਆ ਲੱਗਦਾ ਹੈ ਮੁੰਡਾ ਜੀ ਦੀ ਜੱਥ ਹੋਈ ਆ ਵੀਡੀਓ ਹੀ ਕਰਦਾ ਹੈ ਮਰ ਸਰ ਪੜਦਾ ਹੈ ਅੰਦਰ ਸਰ ਪੜਨ ਜਾਂਦਾ ਹੈ ਤੇ ਰਸਤੇ ਤੇ ਜਾਂਦਾ ਹੈ ਕਿਤੇ ਥਾਰਕਾਰ ਵਾਲੇ ਨਾਸ਼ਾ ਨਸ਼ਾ ਕੀਤਾ ਹੋ ਸਕਦਾ ਇਹ ਹੀ ਕਹਿ ਸਕਦੇ ਆ ਜਿਆਦੀ ਸਪੀਡ ਹੀ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ ਕੱਲ ਦੀ ਡੈਥ ਹੋਈ ਆ ਉਹ ਸਰ ਨੇ ਪੋਸਟ ਮਾਰ ਰਿਹਾ ਹੈ ਦੇਖਣ ਦਾ ਹੈ ਹੁਣ ਮਾਰਕ ਨੂੰ ਲੋ ਮਨਜ਼ੂਰੀ ਬਹੁਤ ਚੰਗਾ ਲੱਗਦਾ ਉਹੋ ਹੀ ਹੋਣਾ ਹੈ ਪਰ ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ ਜੋ ਮਾਲਕ ਨੂੰ ਮਨਜ਼ੂਰ ਹੀ ਹੋਵੇ ਹੋਣਾ